ਪੰਜਾਬੀ ਸਾਹਿਤਕ ਦ੍ਰਿਸ਼ਟੀਕੋਣ ਚੈਨਲ ਦੇਖ ਰਹੇ ਵਿਦਿਆਰਥੀਆਂ ਦਾ ਹਾਰਦਿਕ ਸਵਾਗਤ ਕਰਦੀ ਹਾਂ। ਦੋਸਤੋ, ਮੈਂ ਤੁਹਾਡੇ ਲਈ ਪੰਜਾਬੀ ਮਾਸਟਰ ਕੇਡਰ ਦੀ ਕਲਾਸ ਲੈ ਕੇ ਆਈ ਹਾਂ। ਜੇਕਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਇਸ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਕਰਨਾ ਤੇ ਲਾਈਕ ਕਰਨਾ। ਸਟਾਰਟ ਕਰਦੇ ਹਾਂ ਅੱਜ ਦੀ ਕਲਾਸ। ਸ਼ਿੰਗਾਰ ਰਸ ਦਾ ਸਥਾਈ ਭਾਵ ਕੀ ਹੈ? ਪ੍ਰੀਤ ਹੈ ਜਾਂ ਪਿਆਰ, ਠੀਕ। ਸ਼ਿੰਗਾਰ ਰਸ ਦਾ ਸਥਾਈ ਭਾਵ ਪ੍ਰੀਤ ਜਾਂ ਪਿਆਰ ਹੈ। ਪੰਜਾਬੀ ਬੁਲਬੁਲ ਦਾ ਲੋਕ ਸਨਮਾਨ ਕਿਹੜੇ ਕਵੀ ਨੂੰ ਦਿੱਤਾ ਗਿਆ? ਫਿਰੋਜ਼ਦੀਨ ਸ਼ਰਫ ਨੂੰ। ਕਿਸ ਨੂੰ? ਫਿਰੋਜ਼ਦੀਨ ਸ਼ਰਫ ਨੂੰ ਦਿੱਤਾ ਗਿਆ ਪੰਜਾਬੀ ਬੁਲਬੁਲ ਦਾ ਸਨਮਾਨ। ਮਾਂ ਜੰਮੀ ਨੀ ਪੁੱਤ ਬਨੇਰੇ ਤੇ, ਇਹ ਕੀ ਹੈ? ਇੱਕ ਬੁਝਾਰਤ ਹੈ। ਕੀ ਹੈ? ਬੁਝਾਰਤ। ਬਚਿੱਤਰ ਨਾਟਕ ਕੀ ਹੈ? ਇੱਕ ਸਵੈ ਜੀਵਨੀ ਹੈ। ਜੰਝ ਬੰਨ੍ਹਣ ਦੀ ਰਸਮ ਜੰਝ ਦੇ ਰੋਟੀ ਖਾਣ ਵੇਲੇ ਕੀਤੀ ਜਾਂਦੀ ਹੈ। ਜੰਝ ਬੰਨ੍ਹਣ ਦੀ ਰਸਮ ਕਦੋਂ ਕੀਤੀ ਜਾਂਦੀ ਹੈ? ਜੰਝ ਦੇ ਰੋਟੀ ਖਾਣ ਵੇਲੇ ਕੀਤੀ ਜਾਂਦੀ ਹੈ। ਕਿਸ ਨਾਟਕਕਾਰ ਦੇ ਨਾਟਕ ਸਟੇਜ ਤੇ ਘੱਟ ਖੇਡੇ ਗਏ ਹਨ? ਸੰਤ ਸਿੰਘ ਸੇਖੋਂ ਦੇ। ਕਿਸ ਨਾਟਕਕਾਰ ਦੇ ਨਾਟਕ ਸਟੇਜ ਤੇ ਘੱਟ ਖੇਡੇ ਗਏ ਨੇ? ਸੰਤ ਸਿੰਘ ਸੇਖੋਂ ਦੇ। ਇਕਾਂਗੀ 'ਚ ਕਿੰਨੇ ਅੰਗ ਨੇ? ਇੱਕ ਅੰਗ ਹੁੰਦਾ, ਇੱਕ ਪਲੱਸ ਅੰਗ, ਠੀਕ। ਜਿਊਣਾ ਮੋੜ ਤੇ ਦੁੱਲਾ ਭੱਟੀ ਕੀ ਹਨ? ਇਹ ਲੋਕ ਕਥਾਵਾਂ ਨੇ। ਉਸ ਤੋਂ ਅੱਗੇ ਗੁਰਸ਼ਬਦ, ਸੌਰੀ, ਗੁਰਪ੍ਰਸਾਦ ਜੋ ਸ਼ਬਦ ਦਾ ਪ੍ਰਯੋਗ ਆ, ਇਹ ਗੁਰੂ ਗ੍ਰੰਥ ਸਾਹਿਬ ਜੀ ਕਿੰਨੀ ਵਾਰ ਆ? ਤੇਤੀ ਵਾਰ, ਠੀਕ। ਗੁਰਪ੍ਰਸਾਦ ਸ਼ਬਦ ਦਾ ਜਿਹੜਾ ਪ੍ਰਯੋਗ ਹੈ, ਇਹ ਕਿੰਨੀ ਵਾਰ ਕੀਤਾ ਗਿਆ ਹੈ ਗੁਰੂ ਗ੍ਰੰਥ ਸਾਹਿਬ ਜੀ ਵਿੱਚ? ਤੇਤੀ ਵਾਰ। ਸੂਫੀਆਂ ਅਨੁਸਾਰ ਮਨੁੱਖ ਆਤਮਾ 'ਚ ਮੌਜੂਦ ਹੈ ਨਫਸ। ਕੀ ਹੈ? ਸੂਫੀਆਂ ਦੇ ਅਨੁਸਾਰ ਮਨੁੱਖੀ ਆਤਮਾ 'ਚ ਮੌਜੂਦ ਹੈ ਨਫਸ, ਠੀਕ। ਵਾਰਿਸ ਸ਼ਾਹ ਨੇ ਵਿੱਦਿਆ ਪ੍ਰਾਪਤ ਕੀਤੀ, ਕਿੱਥੋਂ ਕੀਤੀ ਸੀ? ਕਸੂਰ ਤੋਂ। ਵਾਰਿਸ ਸ਼ਾਹ ਨੇ ਵਿੱਦਿਆ ਪ੍ਰਾਪਤ ਕੀਤੀ ਕਸੂਰ ਤੋਂ। ਹਾਫਿਜ਼ ਬਰਖੁਰਦਾਰ ਨੇ ਕਿੰਨੇ ਕਿੱਸੇ ਲਿਖੇ? ਤਿੰਨ। ਹਾਫਿਜ਼ ਬਰਖੁਰਦਾਰ ਨੇ ਕਿੰਨੇ ਕਿੱਸੇ ਲਿਖੇ? ਤਿੰਨ। ਸੱਤਾ ਤੇ ਬਲਵੰਡ ਦੀ ਵਾਰ, ਇਹ ਇੱਕ ਆ, ਠੀਕ। ਸੱਤਾ ਤੇ ਬਲਵੰਡ ਦੀ ਵਾਰ ਕਿੰਨੀਆਂ ਨੇ? ਇੱਕ ਵਾਰ ਆ। ਸ਼ਾਹ ਮੁਹੰਮਦ ਕਿਸ ਕਾਲ ਦਾ ਕਵੀ ਹੈ? ਮਹਾਰਾਜਾ ਰਣਜੀਤ ਸਿੰਘ ਕਾਲ ਦਾ। ਸ਼ਾਹ ਮੁਹੰਮਦ ਕਿਸ ਕਾਲ ਦਾ ਕਵੀ ਹੈ? ਮਹਾਰਾਜਾ ਰਣਜੀਤ ਸਿੰਘ ਕਾਲ ਦਾ। ਗਿਆਨੀ ਦਿੱਤ ਸਿੰਘ ਕਿਸ ਅਖਬਾਰ ਦੇ ਐਡੀਟਰ ਸਨ? ਖਾਲਸਾ ਅਖਬਾਰ ਦੇ। ਕਿਸ ਅਖਬਾਰ ਦੇ ਸਨ? ਖਾਲਸਾ ਅਖਬਾਰ ਦੇ। ਗਿਆਨੀ ਦਿੱਤ ਸਿੰਘ ਕਿਸ ਅਖਬਾਰ ਦੇ ਐਡੀਟਰ ਸਨ? ਖਾਲਸਾ ਅਖਬਾਰ ਦੇ। ਪੰਚ ਬਟੀ ਪੰਚਵਟੀ ਕਿਸ ਦੀ ਕੋਠੀ ਦਾ ਨਾਂ ਹੈ? ਪੰਚਵਟੀ ਕਿਸ ਦੀ ਕੋਠੀ ਦਾ ਨਾਂ ਹੈ? ਇਹ ਹੈ ਡਾਕਟਰ ਬਲਬੀਰ ਸਿੰਘ। ਕਿੱਥੇ ਆ ਇਹ? ਦੇਹਰਾਦੂਨ 'ਚ ਆ। ਜਿਹੜੀ ਪੰਚਵਟੀ ਕੋਠੀ ਹੈ, ਇਹ ਦੇਹਰਾਦੂਨ ਦੇ ਵਿੱਚ ਆ। ਕਿਹਦੀ ਕੋਠੀ ਦਾ ਨਾਂ ਹੈ? ਡਾਕਟਰ ਬਲਬੀਰ ਸਿੰਘ ਦੀ। ਕਲਮ ਦੇ ਧਨੀ ਨਿਬੰਧ ਕਿਸ ਦਾ ਹੈ? ਪਿਆਰਾ ਸਿੰਘ ਪਦਮ ਦਾ। ਕਲਮ ਦੇ ਧਨੀ ਨਿਬੰਧ ਕਿਸ ਦਾ ਹੈ? ਪਿਆਰਾ ਸਿੰਘ ਪਦਮ ਦਾ। ਕਿਸ ਲੇਖਕ ਨੇ ਸਵੈ ਜੀਵਨੀ ਆਪਣੀ ਕਵਿਤਾ ਵਿੱਚ ਲਿਖੀ ਹੈ? ਕਿਸ ਨੇ ਲਿਖੀ ਹੈ? ਜਸਵੰਤ ਸਿੰਘ ਨੇਕੀ ਨੇ। ਕਿਸ ਦਿਨ ਚੰਨ ਵੇਖਣਾ ਮਾੜਾ ਹੁੰਦਾ? ਕਹਿੰਦੇ ਨੇ ਭਾਦੋਂ ਦੀ ਚੌਥ ਨੂੰ। ਕਿਸ ਦਿਨ ਚੰਨ ਦੇਖਣਾ ਮਾੜਾ? ਭਾਦੋਂ ਦੀ ਚੌਥ ਨੂੰ। ਖੋਜ ਤੇ ਆਲੋਚਨਾ ਇਹ ਕੀ ਨੇ? ਪੂਰਕ। ਉੱਨੀ ਸੌ ਪਚਾਸੀ ਦਾ ਭਾਰਤੀ ਸਾਹਿਤ ਪੁਰਸਕਾਰ ਕਿਸ ਨੂੰ ਦਿੱਤਾ ਗਿਆ? ਅਜੀਤ ਕੌਰ ਨੂੰ। ਪੰਜਾਬੀ ਭਾਸ਼ਾ ਦਾ ਨਿਕਾਸ ਹੋਇਆ ਸੌਰਸੈਨੀ 'ਚ। ਠੀਕ, ਪੰਜਾਬੀ ਭਾਸ਼ਾ ਦਾ ਨਿਕਾਸ ਹੋਇਆ ਸੌਰਸੈਨੀ 'ਚ। ਨੰਗੀ ਸੜਕ ਦਾ ਓਹਲਾ ਕਿਸ ਵੰਨਗੀ ਦਾ? ਐਬਸਰਡਵਾਦੀ। ਐਬਸਰਡਵਾਦੀ ਜਿਹੜੀ ਵੰਨਗੀ ਦਾ ਹੈ। ਸਰਸਵਤੀ ਸਟੇਜ ਸੁਸਾਇਟੀ ਨਾਟ ਮੰਡਲੀ ਦੇ ਸਥਾਪਨਾ ਨੋਰਾ ਰਿਚਰਡਜ਼ ਨੇ ਕੀਤੀ ਸੀ। ਠੀਕ, ਸਰਸਵਤੀ ਸਟੇਜ ਸੁਸਾਇਟੀ ਨਾਟ ਮੰਡਲੀ ਦੀ ਸਥਾਪਨਾ ਨੋਰਾ ਰਿਚਰਡਜ਼ ਨੇ ਕੀਤੀ। ਅੱਗੇ ਦੇਖੋ ਸਤਰਾਂ ਨੇ ਸਾਡੇ ਕੋਲ। ਵਾਰਿਸ ਸ਼ਾਹ ਸੁਖਨ ਦਾ ਵਾਰਿਸ, ਕਿਤੋਂ ਨਾ ਅਟਕਿਆ ਵਲਿਆ, ਪਰ ਮੰਦਰਾਹੀ ਚੱਕੀ ਵਾਂਗੂ ਉਸ ਨਿੱਕਾ ਮੋਟਾ ਚਲਿਆ। ਇਹ ਸਤਰਾਂ ਅਹਿਮਦ ਯਾਰ ਦੀਆਂ ਨੇ। ਕਿਸ ਦੀਆਂ ਨੇ? ਅਹਿਮਦ ਯਾਰ ਦੀਆਂ। ਪੰਜਾਬੀ ਕਿੱਸਿਆਂ ਦੇ ਨਾਇਕਾਂ ਦਾ ਜ਼ਿਕਰ ਭਾਈ ਗੁਰਦਾਸ ਦੀ ਕਿਸ ਵਾਰ ਵਿੱਚ ਆਉਂਦਾ ਹੈ? ਸਤਾਈਵੀਂ ਵਾਰ ਵਿੱਚ ਆਉਂਦਾ ਹੈ। ਠੀਕ ਦੋਸਤੋ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thanks.